ਕਿਸ ਕਿਸ ਨੇ ਬਿਨਾਂ ਦੱਸੇ ਤੁਹਾਡੇ ਨਾਮ ਤੇ ਲੋਨ ਲੈਤਾ, ਤਾਂ ਤੁਸੀਂ ਘਰੇ ਬੈਠੇ ਇੱਕ ਮਿੰਟ ਦੇ ਵਿੱਚ ਚੈੱਕ ਕਰ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਆਨਲਾਈਨ ਫਰਾਡ ਬਹੁਤ ਸਾਰੇ ਹੁੰਦੇ ਆ ਤੇ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਤੇ ਆਪਣੇ ਨਾਮ ਤੇ ਲੋਨ ਵੀ ਲੈਤਾ ਜਾਂਦਾ ਤੇ ਉਹ ਪਤਾ ਉਦੋਂ ਲੱਗਦਾ ਜਦੋਂ ਆਪਾਂ ਨੂੰ ਕਿਸ਼ਤ ਭਰਨੀ ਪੈਂਦੀ ਹੈ। ਤਾਂ ਬਹੁਤ ਸਾਰੇ ਇਹੋ ਜਿਹੇ ਕੇਸ ਆਏ ਆ ਜਿਨ੍ਹਾਂ ਦੇ ਵਿੱਚ ਆਨਲਾਈਨ ਫਰਾਡ ਹੋਇਆ, ਕਿਉਂਕਿ ਆਪਣਾ ਜਿਹੜਾ ਪੈਨ ਕਾਰਡ ਆ ਉਹ ਬੈਂਕ ਅਕਾਊਂਟ ਦੇ ਨਾਲ ਲਿੰਕ ਹੁੰਦਾਗਾ, ਤਾਂ ਕੋਈ ਵੀ ਆਨਲਾਈਨ ਆਪਣੇ ਨਾਮ ਦੇ ਉੱਤੇ ਲੋਨ ਲੈ ਸਕਦਾਗਾ, ਤਾਂ ਮਿੰਟ ਦੇ ਅੰਦਰ ਅੰਦਰ ਲੋਨ ਵੀ ਮਿਲ ਜਾਂਦਾਗਾ। ਤਾਂ ਹੁਣ ਆਪਾਂ ਕਿਸ ਤਰ੍ਹਾਂ ਪਤਾ ਕਰ ਸਕਦੇ ਹਾਂ ਕਿ ਆਪਣੇ ਨਾਮ ਦੇ ਉੱਤੇ ਕਿਹੜਾ ਲੋਨ ਚੱਲ ਰਿਹਾ? ਸਾਰੀ ਲੋਨਾਂ ਦੀ ਲਿਸਟ ਨਿਕਲ ਆਉਣੀ ਹੈ, ਕਿਉਂਕਿ ਆਪਣਾ ਪੈਨ ਕਾਰਡ ਆ ਜਿਹੜਾ ਉਹ ਆਧਾਰ ਕਾਰਡ ਦੇ ਨਾਲ ਤੇ ਆਪਣੇ ਜਿਹੜੇ ਆ ਬੈਂਕ ਅਕਾਊਂਟ ਦੇ ਨਾਲ ਇਹ ਸਾਰੇ ਲਿੰਕ ਹੁੰਦੇ ਆ ਆਪਸ ਦੇ ਵਿੱਚ। ਤਾਂ ਵੀਡੀਓ ਨੂੰ ਸਾਰਿਆਂ ਦੇ ਸ਼ੇਅਰ ਕਰ ਦਿਓ ਤੇ ਨਾਲੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਹੁਣ ਆਪਾਂ ਦੱਸਦੇ ਹਾਂ ਕਿ ਕਿਸ ਤਰੀਕੇ ਆਪਾਂ ਘਰੇ ਬੈਠੇ ਇੱਕ ਮਿੰਟ ਦੇ ਅੰਦਰ ਅੰਦਰ ਪਤਾ ਕਰ ਸਕਦੇ ਹਾਂ ਕਿ ਕਿਸ ਤਰੀਕੇ ਆਪਣੇ ਜਿਹੜੇ ਆ ਬੈਂਕ ਅਕਾਊਂਟ ਦੇ ਉੱਤੇ ਲੋਨ ਚੱਲ ਰਿਹਾ, ਆਪਣੇ ਪੈਨ ਕਾਰਡ ਦੇ ਉੱਤੇ ਲੋਨ ਚੱਲ ਰਿਹਾ ਹੈਗਾ ਤੇ ਕਿਸ ਨੇ ਲੈਤਾ ਹੋਇਆਗਾ, ਤਾਂ ਉਹ ਸਾਰੀ ਡਿਟੇਲ ਨਿਕਲ ਆਊਗੀ। ਤਾਂ ਜਿਹੜਾ ਵੈਬਸਾਈਟ ਦਾ ਲਿੰਕ ਆ ਉਹ ਮੈਂ ਨੀਚੇ ਕਮੈਂਟ ਬਾਕਸ ਦੇ ਵਿੱਚ ਦੇ ਦਿੱਤਾਗਾ, ਤਾਂ ਤੁਸੀਂ ਉਹਦੇ ਤੇ ਵਿਜ਼ਿਟ ਕਰਕੇ ਉੱਥੋਂ ਤੁਸੀਂ ਲਿੰਕ ਆ ਜਿਹੜਾ ਉਹ ਲੈ ਸਕਦੇ ਹੋ। ਤੇ ਹੁਣ ਆਪਾਂ ਆ ਗਏ ਹਾਂ ਵੈਬਸਾਈਟ ਦੇ ਉੱਤੇ। ਤਾਂ ਵੈਬਸਾਈਟ ਦੇ ਉੱਤੇ ਆਉਣ ਤੋਂ ਬਾਅਦ ਤਾਂ ਇੱਥੇ ਲਿਖਣਾ get free CIBIL score and report. ਇਹਦੇ ਵਿੱਚ ਸਿਬਲ ਸਕੋਰ ਵੀ ਆਪਾਂ ਨੂੰ ਮਿਲ ਜੂਗਾ ਵੀ ਆਪਣਾ ਕਿੰਨਾ ਚੱਲ ਰਿਹਾ ਤੇ ਆਪਾਂ ਨੂੰ ਰਿਪੋਰਟ ਵੀ ਆ ਜਾਊਗੀ ਕਿ ਕੀ ਰਿਪੋਰਟ ਆ, ਕਿੰਨੇ ਲੋਨ ਚੱਲ ਰਹੇ ਆ, ਕਿੰਨੇ ਕਲੋਜ਼ ਆ ਤੇ ਕਿੰਨੇ ਚੱਲੀ ਜਾਂਦੇ ਆ। ਤਾਂ ਹੁਣ ਇੱਥੇ ਸਭ ਤੋਂ ਪਹਿਲਾਂ ਆਪਾਂ ਭਰਨਾ ਆਪਣਾ ਈਮੇਲ ਐਡਰੈਸ। ਤਾਂ ਈਮੇਲ ਐਡਰੈਸ ਕੋਈ ਵੀ ਭਰ ਸਕਦੇ ਹੋ, ਆਪਣੀ ਪਲੇ ਸਟੋਰ ਵਾਲੀ ਆਈਡੀ ਹੁੰਦੀ ਹੈ ਉਹ ਵੀ ਤੁਸੀਂ ਭਰ ਸਕਦੇ ਹੋ, ਉਹ ਵੀ ਆਪਣਾ ਇੱਕ ਤਰ੍ਹਾਂ ਦਾ ਈਮੇਲ ਹੁੰਦਾ ਗਾ। ਇਸ ਤੋਂ ਬਾਅਦ ਆਪਾਂ ਇੱਥੇ ਭਰਨਾ ਗਾ ਫਸਟ ਨੇਮ। ਫਸਟ ਨੇਮ ਜਿਹੜਾ ਆਪਣਾ ਪਹਿਲੇ ਅੱਖਰ ਆ ਨਾਮ ਦੇ ਆਉਂਦੇ ਆ, ਤਾਂ ਉਹ ਵਾਲਾ ਇੱਥੇ ਫਸਟ ਨੇਮ ਆਪਾਂ ਇੱਥੇ ਫਿਲ ਕਰ ਦਾਂਗੇ। ਤਾਂ ਲਾਸਟ ਨੇਮ ਦੇ ਵਿੱਚ ਕਈ ਬੰਦੇ ਉਲਝ ਜਾਂਦੇ ਆ, ਤਾਂ ਲਾਸਟ ਨੇਮ ਦੇ ਵਿੱਚ ਜਿਹੜਾ ਵੀ ਆਪਣੇ ਨਾਮ ਦੇ ਪਿੱਛੇ ਲੱਗਦਾ ਸਿੰਘ, ਕੌਰ ਜਾਂ ਕੋਈ ਵੀ ਚੀਜ਼ ਲੱਗ ਰਹੀ ਆ, ਤਾਂ ਉਹ ਵਾਲੀ ਆਪਾਂ ਇੱਥੇ ਲਿਖਣੀ ਹੁੰਦੀ ਆ। ਤਾਂ ਇਹ ਤੋਂ ਬਾਅਦ ਇੱਕ ਪਾਸਵਰਡ ਕ੍ਰੀਏਟ ਕਰ ਲੈਣਾ, ਕੋਈ ਵੀ ਪਾਸਵਰਡ ਕ੍ਰੀਏਟ ਕਰ ਲਿਓ। ਤਾਂ ਇਹ ਤੋਂ ਬਾਅਦ ਆਈਡੀ ਟਾਈਪ ਆਪਾਂ ਪੈਨ ਕਾਰਡ ਸਿਲੈਕਟ ਕਰ ਲਾਂਗੇ। ਤਾਂ ਪੈਨ ਕਾਰਡ ਦਾ ਨੰਬਰ ਜਿਹੜਾ ਆਪਾਂ ਇੱਥੇ ਭਰ ਦੇਣਾਗਾ। ਤਾਂ ਭਰਨ ਤੋਂ ਬਾਅਦ ਨੀਚੇ ਆ ਗਈ ਡੇਟ ਆਫ ਬਰਥ, ਆਪਣੀ ਡੇਟ ਆਫ ਬਰਥ ਵੀ ਇੱਥੇ ਭਰ ਲੈਣੀ ਆ। ਤਾਂ ਇਹ ਤੋਂ ਬਾਅਦ ਆਪਣੇ ਏਰੀਏ ਦਾ ਪਿੰਨ ਕੋਡ ਯਾਨੀ ਕਿ ਪੋਸਟਲ ਕੋਡ ਉਹ ਵਾਲਾ ਇੱਥੇ ਆਪਾਂ ਭਰ ਲੈਣਾ। ਉਹ ਭਰਨ ਤੋਂ ਬਾਅਦ ਆਪਣਾ ਇੱਕ ਮੋਬਾਈਲ ਨੰਬਰ ਮੰਗਣਾ ਜਿਹਦੇ ਉੱਤੇ ਆਪਣਾ ਓ ਟੀ ਪੀ ਆਉਣਾ, ਆਪਣੀ ਇੱਕ I D create ਜਿਹੜੀ ਹੋ ਜਾਣੀ ਆ। ਤਾਂ ਇੱਥੇ ਆਪਾਂ ਫੋਨ ਨੰਬਰ ਆਪਣਾ ਇੱਥੇ ਫਿਲ ਕਰ ਲਾਂਗੇ। ਫੋਨ ਨੰਬਰ ਭਰਨ ਤੋਂ ਬਾਅਦ ਆ ਇੱਥੇ ਐਕਸੈਪਟ ਐਂਡ ਕੰਟੀਨਿਊ the option ਦਿੱਤੀ ਹੋਈ ਆ, ਉਸ ਦੇ ਉੱਤੇ ਓਕੇ ਕਰ ਦਾਂਗੇ। ਉਸ ਦੇ ਉੱਤੇ ਓਕੇ ਕਰਨ ਤੋਂ ਬਾਅਦ ਆ ਜਿਹੜਾ ਆਪਣਾ ਅੱਗੇ ਦਾ ਪ੍ਰੋਸੈਸ ਆ ਇਸ ਸਾਈਡ ਦੇ ਉੱਤੇ ਚੱਲਣਾਗਾ। ਤਾਂ ਐਕਸੈਪਟ ਐਂਡ ਕੰਟੀਨਿਊ ਦੇ ਉੱਤੇ ਕਰ ਦਾਂਗੇ, ਥੋੜ੍ਹੀ ਜਿਹੀ ਪ੍ਰੋਸੈਸਿੰਗ ਲੈਣੀ ਆ। ਤਾਂ ਇਹ ਤੋਂ ਬਾਅਦ ਆਪਣੇ ਕੋਲ I D ਆ ਜਿਹੜੀ ਆਪਣੀ ਬਣ ਕੇ ਆ ਜਾਊਗੀ, ਆਪਣੀ I D ਆ ਜਿਹੜੀ ਉਹ ਕ੍ਰੀਏਟ ਹੋ ਜਾਊਗੀ। ਤੇ ਆਪਾਂ ਤੋਂ ਮੰਗ ਲਿਆ ਓ ਟੀ ਪੀ, ਜਿਹੜਾ ਆਪਾਂ ਨੰਬਰ ਭਰਿਆ ਹੋਇਆ ਸੀ ਉਸੇ ਨੰਬਰ ਦੇ ਉੱਤੇ ਆਪਣਾ ਓ ਟੀ ਪੀ ਚਲਾ ਜਾਣਾਗਾ। ਤਾਂ ਇੱਥੇ ਜਿਹੜਾ ਓ ਟੀ ਪੀ ਆਪਾਂ ਚੰਗੀ ਤਰ੍ਹਾਂ ਵੇਖ ਕੇ ਧਿਆਨ ਦੇ ਨਾਲ ਫਿਲ ਕਰ ਲੈਣਾਗਾ। ਫਿਲ ਕਰਨ ਤੋਂ ਬਾਅਦ ਨੀਚੇ ਇੱਕ ਆਪਸ਼ਨ ਦਿੱਤੀ ਹੋਈ ਆ ਕੰਟੀਨਿਊ ਦੀ, ਤਾਂ ਆਪਾਂ ਉਸ ਆਪਸ਼ਨ ਜਿਹੜੀ ਕੰਟੀਨਿਊ ਦੀ ਦਿੱਤੀ ਹੋਈ ਆ ਉਹਦੇ ਉੱਤੇ ਓਕੇ ਕਰ ਦਾਂਗੇ। ਇਹ ਜਿਹੜਾ O T P ਆ ਭਰਨ ਤੋਂ ਬਾਅਦ ਤਾਂ ਇੱਕ ਅੱਧੇ ਸੈਕਿੰਡ ਦੇ ਵਿੱਚ ਜਾਂ ਫਿਰ ਤੀਹ ਸੈਕਿੰਡ ਦੇ ਅੰਦਰ ਅੰਦਰ ਤੁਹਾਨੂੰ O T P ਇਹ ਰਿਸੀਵ ਹੋ ਜੂ। ਤਾਂ ਕੰਟੀਨਿਊ ਦੇ ਉੱਤੇ ਓਕੇ ਕਰਾਂਗੇ। ਓਕੇ ਕਰਨ ਤੋਂ ਬਾਅਦ ਇੱਥੇ ਯੈਸ ਵੀ ਕਰ ਸਕਦੇ ਹੋ, ਨੋ ਵੀ ਕਰ ਸਕਦੇ ਹੋ, ਇਹ ਤੁਹਾਡੀ ਆਪਸ਼ਨ ਆ ਗਈ, ਕੋਈ ਮਰਜ਼ੀ ਕਰ ਸਕਦੇ ਹੋ ਵੀ ਤੁਹਾਡਾ ਡਾਟਾ ਸੇਵ ਕਰਨਾ ਕਿ ਨਹੀਂ ਕਰਨਾ। ਤਾਂ ਨੋ ਵੀ ਕਰ ਸਕਦੇ ਹੋ, ਮੈਂ ਯੈਸ ਕੀਤਾ ਗਾ, ਤਾਂ ਕੰਟੀਨਿਊ ਦੇ ਉੱਤੇ ਓਕੇ ਕਰਤਾ। ਓਕੇ ਕਰਨ ਤੋਂ ਬਾਅਦ ਆ ਜਿਹੜਾ ਆਪਣੇ ਕੋਲ ਸਾਈਟ ਆ ਜਿਹੜੀ ਉਹ ਫੁੱਲ ਖੁੱਲ੍ਹਾ ਹੀ ਆ। ਗੋ ਟੂ ਡੈਸ਼ਬੋਰਡ ਦੇ ਉੱਤੇ ਜਾਵਾਂਗੇ। ਜੇਕਰ ਤੁਸੀਂ ਸਿਬਲ ਸਕੋਰ ਬਾਰ-ਬਾਰ ਚੈੱਕ ਕਰਨਾ ਤਾਂ ਤੁਸੀਂ ਸਬਸਕ੍ਰਿਪਸ਼ਨ ਵੀ ਲੈ ਸਕਦੇ ਹੋ। ਆਪਾਂ ਸਬਸਕ੍ਰਿਪਸ਼ਨ ਨਹੀਂ ਲੈਣੀ ਗੀ, ਆਪਾਂ ਸਿੱਧਾ ਨੈਕਸਟ ਕਰ ਦਿੱਤਾ। ਤਾਂ ਇੱਥੇ view your CIBIL score and report, ਇਹਦੇ ਉੱਤੇ ਦੋਨੇ ਚੀਜ਼ਾਂ ਆ ਗਈਆਂ। ਇੱਥੇ ਸਾਈਟ ਬਾਰੇ ਦੱਸ ਦੂੰ ਕਿ ਇੱਥੋਂ ਇੱਥੋਂ ਕੀ ਕੀ ਪਤਾ ਲੱਗਦਾ ਗਾ। ਤਾਂ ਇੱਥੋਂ ਤੁਸੀਂ ਆਪਣੀ ਰਿਪੋਰਟ ਵੀ ਪ੍ਰਿੰਟ ਕਰ ਸਕਦੇ ਹੋ। ਤਾਂ ਇੱਥੇ ਦੇਖੋ ਆਪਣੇ ਕੋਲ ਸਿਬਲ ਸਕੋਰ ਇੱਥੇ ਇੱਕ ਵਗੈਰਾ ਜੋ ਜੋ ਵੀ ਹੈ, ਜੇਕਰ ਆਪਾਂ ਸਬਸਕ੍ਰਿਪਸ਼ਨ ਲਵਾਂਗੇ ਤਾਂ ਪੂਰਾ ਆਪਾਂ ਨੂੰ ਦਿਖਾ ਦੂਗਾ। ਤਾਂ ਆਪਾਂ view your CIBIL score and report ਦੇ ਉੱਤੇ ਓਕੇ ਕਰ ਦਾਂਗੇ। ਆਪਾਂ ਰਿਪੋਰਟ ਦੇਖਣੀ ਹੈ ਕਿ ਆਪਣੇ ਨਾਮ ਦੇ ਉੱਤੇ ਕਿੰਨੇ ਲੋਨ ਚੱਲ ਰਹੇ। ਓਪਨ ਅਕਾਊਂਟ ਦੇ ਵਿੱਚ ਦੇਖੋ ਆਪਣੇ ਕੋਲ ਗ੍ਰੀਨ ਦਿਖਾ ਰਿਹਾ ਹੈਗਾ, ਇਹਦੇ ਵਿੱਚ ਕੋਈ ਵੀ ਲੋਨ ਨਹੀਂ ਚੱਲ ਰਿਹਾ। ਕਲੋਜ਼ਡ ਅਕਾਊਂਟ ਦੇ ਵਿੱਚ ਦੇਖੋ ਇੱਕ ਜਿਹੜਾ ਮੈਂ ਬਾਈਕ ਲੈਤਾ ਸੀ ਲੋਨ ਦੇ ਉੱਤੇ, ਫਾਈਨੈਂਸ ਦੇ ਉੱਤੇ, ਤਾਂ ਉਹ ਵਾਲਾ ਇੱਥੇ ਦੇਖੋ ਸ਼ੋਅ ਕਰ ਰਿਹਾ ਹੈਗਾ ਕਿ ਇੰਨੀ ਇੰਨੀ ਤਰੀਕ ਨੂੰ ਜਿਹੜਾ ਚੱਲ ਰਿਹਾ ਸੀ ਤੇ ਐਦੋਂ ਕਲੋਜ਼ ਹੋ ਗਿਆ ਤੇ ਇੰਨੀਆਂ ਜਿਹੜੀਆਂ ਜਿਹੜੀਆਂ ਕਿਸ਼ਤਾਂ ਉਹ ਭਰੀਆਂ ਹੋਈਆਂ ਨੇ। ਤਾਂ ਇੱਥੇ ਕਲੋਜ਼ ਹੋ ਚੁੱਕਿਆ, ਯਾਨੀ ਕਿ ਮੇਰੇ ਨਾਮ ਦੇ ਉੱਤੇ ਹੋਰ ਕੋਈ ਵੀ ਲੋਨ ਨਹੀਂ ਚੱਲ ਰਿਹਾ, ਸਿਰਫ ਇੱਕ ਲੋਨ ਸੀਗਾ ਉਹ ਜਿਹੜਾ ਕਲੀਅਰ ਹੋ ਚੁੱਕਿਆ। ਤੇ ਬਾਕੀ ਓਪਨ ਅਕਾਊਂਟ ਦੇ ਵਿੱਚ ਜਿਹੜਾ ਉਹ ਸ਼ੋਅ ਕਰੂਗਾ ਕਿ ਕਿਹੜੇ ਕਿਹੜੇ ਲੋਨ ਤੁਹਾਡੇ ਚੱਲ ਰਹੇ ਆ, ਕਿਹੜੇ ਕਿਹੜੀ ਚੀਜ਼ ਦੇ ਉੱਤੇ ਚੱਲ ਰਿਹਾ ਤੇ ਕੀ ਕੀ ਸਮਾਨ ਜਿਹੜਾ ਤੁਸੀਂ ਲੈਤਾ ਗਾ। ਤਾਂ ਇੱਥੇ ਕਲੋਜ਼ਡ ਅਕਾਊਂਟ ਦੇ ਵਿੱਚ ਉਹ ਦਿਖਾਊ ਜਿਹੜੇ ਲੋਨ ਤੁਹਾਡੇ ਪੂਰੇ ਹੋ ਚੁੱਕੇ ਆ, ਐਕਸਪਾਇਰੀ ਹੋ ਚੁੱਕੇ ਆ ਜਾਂ ਫਿਰ ਬੰਦ ਹੋ ਚੁੱਕੇ ਆ। ਤਾਂ ਇਸ ਤਰੀਕੇ ਤੁਸੀਂ ਆਪਣੇ ਕੋਈ ਵੀ ਲੋਨ ਦੇਖ ਸਕਦੇ ਹੋ, ਕਿਉਂਕਿ ਇਹ ਆਪਣਾ ਸਾਰਾ ਡਾਟਾ ਪੈਨ ਕਾਰਡ ਨਾਲ ਅਟੈਚ ਹੁੰਦਾ, ਆਪਣਾ ਬੈਂਕ ਅਕਾਊਂਟ, ਆਧਾਰ ਕਾਰਡ ਵਗੈਰਾ ਸਾਰੇ ਇੱਕੋ ਜਗ੍ਹਾ ਦੇ ਉੱਤੇ ਲਿੰਕ ਆ। ਤਾਂ ਇਸ ਤਰੀਕੇ ਆਪਾਂ ਆਪਣੇ ਕੋਈ ਵੀ ਲੋਨ ਵੇਖ ਸਕਦੇ ਹਾਂ ਕਿ ਕਿਹੜੇ ਕਿਹੜੇ ਲੋਨ ਆਪਣੇ ਨਾਮ ਦੇ ਉੱਤੇ ਚੱਲ ਰਿਹਾ। ਕਈ ਵਾਰ ਕੋਈ ਫਰਾਡ ਹੁੰਦਾ ਗਾ ਜਾਂ ਫਿਰ ਆਨਲਾਈਨ ਫਰਾਡ ਦੇ ਵਿੱਚ ਆਪਣੇ ਨਾਮ ਤੇ ਕਈ ਲੋਨ ਜਿਹੜੇ ਕ੍ਰੀਏਟ ਹੋ ਜਾਂਦੇ ਆ, ਆਪਾਂ ਨੂੰ ਪਤਾ ਵੀ ਨਹੀਂ ਲੱਗਦਾ ਤੇ ਬਾਅਦ ਦੇ ਵਿੱਚ ਇਹ ਚੀਜ਼ ਦਾ ਪਤਾ ਲੱਗਦਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੈਬਸਾਈਟ ਦਾ ਲਿੰਕ ਮੈਂ ਨੀਚੇ ਕਮੈਂਟ ਬਾਕਸ ਦੇ ਵਿੱਚ ਦਿੱਤਾ ਹੋਇਆ, ਤੁਸੀਂ ਉੱਥੇ ਵਿਜ਼ਿਟ ਕਰਕੇ ਵੈਬਸਾਈਟ ਦਾ ਲਿੰਕ ਹੈ ਜਿਹੜਾ ਪ੍ਰਾਪਤ ਕਰ ਸਕਦੇ ਹੋਗੇ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ।